ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ, ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਆ, ਟੌਪਿਕ ਲੈ ਕੇ ਆਏ ਆ ਰਪੀਟਰ ਗਾਈਆਂ ਤੇ। ਇਹ ਭਾਈ ਕੱਲਾ ਗਾਈਆਂ ਵਾਸਤੇ ਆ, ਜਿਵੇਂ ਐਚ ਐਫ ਗਾਈਆਂ ਦੇ ਪ੍ਰੋਬਲਮ ਆਉਂਦੀ ਆ। ਇਹ ਜਿਹੜਾ ਟੌਪਿਕ ਲੈ ਕੇ ਆਏ ਆ, ਇਹ ਤਿੰਨ ਤਰ੍ਹਾਂ ਦੇ, ਵੇਖੋ ਜਿੰਨੀ ਮੈਨੂੰ ਸਮਝ ਆ, ਜਿੰਨੀ ਮੈਨੂੰ ਜਾਣਕਾਰੀ ਆ, ਇਹ ਤਿੰਨ ਸਮੱਸਿਆ ਵੱਡੀਆਂ ਹੈਗੀਆਂ। ਵੱਡੀਆਂ ਕਿਹੜੀਆਂ ਕਿਹੜੀਆਂ ਸਮੱਸਿਆ ਹੈਗੀਆਂ? ਪਸ਼ੂ ਨਕੋਰੀਆ ਹੋ ਜਾਂਦਾ, ਉਹ ਵੀ ਇੱਕ ਬਿਮਾਰੀ ਆ। ਔਰ ਦੂਸਰੀ ਬਿਮਾਰੀ ਆ ਬਾਰ-ਬਾਰ ਤਾਰਾਂ ਦੇਈ ਜਾਂਦਾ ਹੈਗਾ, ਉਹ ਵੀ ਬਿਮਾਰੀ ਆ। ਤੀਸਰਾ ਤਾਰਾਂ ਦੇ ਨਾਲ ਖੂਨ ਵੀ ਸਿੱਟਦਾ। ਇਹ ਆਪਾਂ ਟੌਪਿਕ ਲੈ ਕੇ ਆਏ ਆ ਖੂਨ ਦੇ ਉੱਤੇ। ਇਹ ਤੁਸੀਂ ਤੁਹਾਨੂੰ ਵਿਸਤਾਰ ਦੇ ਨਾਲ ਅੱਜ ਇਹ ਦੱਸਦੇ ਆ। ਜਿਵੇਂ ਕਿ ਮੇਰਾ YouTube channel Gurlabh Singh Bathinda ਤੇ ਚੱਲਦਾ ਹੈ, ਵੀ ਮੈਨੂੰ ਚਲਾਉਣਾ ਪਿਆ। ਕਈ ਵੀਰ ਭਾਈਆਂ ਦੇ ਕਮੈਂਟ ਆਏ ਵੀ ਬਾਬਾ ਜੀ ਅਸੀਂ ਇਹ ਚਲਾਉਂਦੇ ਆ ਤੇ ਸਾਨੂੰ ਇਹ ਵੀ ਇਹਦੇ ਤੇ ਵੀ ਤੁਸੀਂ ਵੀਡੀਓ ਪਾਓ। ਉਹ Gurlabh Singh ਪੰਦਰਾਂ ਨੰਬਰ ਇੰਸਟਾਗ੍ਰਾਮ ਤੇ ਆ। ਫੇਰ ਆ ਗਈ ਆਪਣੀ ਫੇਸਬੁੱਕ, ਤੀਸਰਾ ਫੇਸਬੁੱਕ ਆਪਣੀ ਹੈਗੀ ਆ Gurlabh Singh Bathinda ਤੇ। ਇਹ ਭਾਈ ਦੋ ਚੈਨਲ ਮੈਂ ਨਾਲ ਤੁਹਾਡੇ ਉਤਸ਼ਾਹ ਨਾਲ, ਤੁਹਾਡੇ ਉਪਰਾਲੇ ਨਾਲ, ਤੁਹਾਡੀ ਵਾਹ ਦੇ ਉੱਤੇ ਮੈਨੂੰ ਭਰਪੂਰ ਹੰਗਾਰਾ ਮਿਲਣ ਤੇ ਦੋ ਚੈਨਲ ਮੈਨੂੰ ਜੋੜਨੇ ਪਏ। ਗੱਲ ਇਹ ਚੀਜ਼ ਦੀ ਆ, ਤੁਹਾਡੇ ਉਤਸ਼ਾਹ ਦੇ ਉੱਤੇ ਹੀ ਜੋੜੇ ਆਗੇ। ਇਹਨਾਂ ਨੂੰ ਵੀ ਭਾਈ ਫੋਲੋ ਕਰ ਲਓ। ਮੈਨੂੰ ਬਾਹਲਾ ਤਾਂ ਕਹਿਣਾ ਨਹੀਂ ਆਉਂਦਾਗਾ, ਮੈਂ ਤਾਂ ਕਹਿਣਾ ਬਸ, ਮੈਂ ਤਾਂ ਇੱਕੋ ਕਹੂੰਗਾ ਵੀ ਲਾਇਕ ਕਰ ਲਓ ਇਹਨਾਂ ਨੂੰ ਪੰਜਾਬੀ ਦੇ ਵਿੱਚ ਬਸ। ਹੁਣ ਆ ਗਏ ਆਪਣੇ ਟੌਪਿਕ ਤੇ। ਹੁਣ ਆਪਾਂ ਅੱਜ ਟੌਪਿਕ ਤੇ ਆ ਗਏ ਰਪੀਟਰ ਗਾਈਆਂ ਦੇ ਖੂਨ। ਉਹਦੇ ਆਪਾਂ ਨੂੰ ਵਾਸਤੇ ਕੀ ਕੀ ਚੀਜ਼ਾਂ ਲਿਆਉਣੀਆਂ। ਆਪਾਂ ਸੁਹਾਗਾ ਲਿਆਉਣਾ ਢਾਈ ਸੌ ਗ੍ਰਾਮ, ਆਹ ਵਾਲਾ ਸੁਹਾਗਾ ਹੈ। ਆਪਾਂ ਲੈਣੀ ਆਗੀ ਕਾਲੀ ਮਿਰਚ ਪੀਸੀ ਹੋਈ ਪੰਜਾਹ ਗ੍ਰਾਮ, ਉਹ ਆਪਾਂ ਪੰਜਾਹ ਗ੍ਰਾਮ ਇਹ ਮਿਰਚ ਲੈ ਲਈ, ਪੰਜਾਹ ਗ੍ਰਾਮ ਇਹ ਮਿਰਚ ਲੈ ਲਈ ਆਪਾਂ। ਹੁਣ ਇਹਦੇ ਵਿੱਚ ਆਪਾਂ ਇਹਨੂੰ ਕੀ ਕਰਨਾ ਹੈ, ਸੁਹਾਗੇ ਨੂੰ ਇਹਦੇ ਵਿੱਚ ਪਾ ਲੈਣਾ ਹੈਗਾ। ਆਪਾਂ ਗੈਸ ਤੇ ਰੱਖ ਕੇ ਹਲਕੇ ਸਿਮ ਕਰਕੇ ਇਹਨੂੰ ਆਪਾਂ ਸੁਹਾਗੇ ਨੂੰ ਇਸ ਤਰ੍ਹਾਂ ਚਲਾਉਂਦੇ ਰਹਿਣਾ ਹੈਗਾ। ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਇਹਨੂੰ ਕੱਲੇ ਨੂੰ ਸੁੱਕੇ ਨੂੰ ਉੱਤੇ ਆਪਾਂ ਜਦੋਂ ਇਸ ਤਰ੍ਹਾਂ ਚਲਾਉਂਦੇ ਰਹਾਂਗੇ, ਇਹ ਕਿਹੜਾ ਰੂਪ ਲੈ ਲੂਗਾ? ਇਹ ਇਸ ਤਰ੍ਹਾਂ ਦਾ, ਇਹ ਇਸ ਤਰ੍ਹਾਂ ਦਾ ਰੂਪ ਲੈ ਲੂਗਾ ਭਾਈ। ਇਹਦੇ ਵਿੱਚ ਆਪਾਂ ਤੋਲ ਕੇ ਮੈਂ ਪੰਜਾਹ ਗ੍ਰਾਮ ਇਹਦੇ ਵਿੱਚ ਮਿਰਚ ਪਹਿਲਾਂ ਹੀ ਪਾਤੀ, ਕਾਲੀ ਮਿਰਚ, ਤੇ ਢਾਈ ਸੌ ਗ੍ਰਾਮ ਆਪਣੇ ਕੋਲੇ ਕੀ ਲਿਆ ਸੀ ਆਪਾਂ? ਸੁਹਾਗਾ, ਤੇ ਪੰਜਾਹ ਗ੍ਰਾਮ ਆਪਾਂ ਕਾਲੀ ਮਿਰਚ ਲੈ ਲਈ। ਇਹ ਦੋਨੇ ਚੀਜ਼ਾਂ ਮੈਂ ਇਹਦੇ ਪਾਤੀਆਂ। ਫਿਰ ਆਪਾਂ ਕੀ ਕਰਨਾ ਹੈਗਾ, ਇਹਦੀਆਂ ਖੁਰਾਕ, ਇਹਦੀ ਖੁਰਾਕ ਇੱਕ ਬਣ ਗਈ ਸੱਠ ਗ੍ਰਾਮ ਦੀ, ਸੱਠ ਗ੍ਰਾਮ ਦੀ ਬਣ ਗਈ ਤੇ ਸਵੇਰ ਵੇਲੇ ਆਪਾਂ ਦੇਣੀ ਆ। ਤੇ ਇਹਦੀਆਂ ਟੋਟਲ ਖੁਰਾਕਾਂ ਕਿੰਨੀਆਂ ਬਣਾਉਣੀਆਂ ਭਾਈ? ਪੰਜ।
ਪੰਜ ਖੁਰਾਕਾਂ ਦੇ ਵਿੱਚ ਆਪਾਂ ਉਸ ਪਸ਼ੂ ਨੂੰ ਜਿਹਦੇ ਖੂਨ ਆਉਂਦਾ, ਖੂਨ ਕਿਵੇਂ ਆਉਂਦਾ? ਪਹਿਲੇ ਦਿਨ ਪਸ਼ੂ ਬੋਲਦਾ ਹੈ, ਦੋ ਦਿਨ ਪਸ਼ੂ ਤਾਰਾਂ ਦਿੰਦਾ ਹੈਗਾ, ਤੀਸਰੇ ਦਿਨ ਕੀ ਹੁੰਦਾ ਵੀ ਆਪਾਂ ਏ ਆਈ ਕਰਾ ਲੈਂਦੇ ਹਾਂ, ਆਪਾਂ ਟੀਕਾ ਭਰਾ ਲੈਂਦੇ ਹਾਂ ਉਹਦੇ। ਉਹਨੇ ਕੀ ਕਰਨਾ ਹੈਗਾ? ਉਹਨੇ ਬਲੱਡ ਸਿੱਟਣਾ ਹੈਗਾ। ਅਗਰ ਬਲੱਡ ਪਤਾਸੇ ਜਿੰਨਾ ਇੰਨਾ ਆ ਗਿਆ ਤਾਂ ਇਹ ਸਫੀਸ਼ੈਂਟ ਆ, ਤੁਹਾਡਾ ਪਸ਼ੂ ਸਫੀਸ਼ੈਂਟ ਆ, ਕੋਈ ਚੱਕਰ ਨਹੀਂ। ਜੇ ਇੰਨਾ ਬਲੱਡ ਆ ਗਿਆ ਤਾਂ ਬਿਲਕੁਲ ਓਕੇ ਆਗਾ। ਅਗਰ ਤੁਸੀਂ ਟੀਕਾ ਭਰਾ ਲਿਆ, ਬਲੱਡ ਤੁਹਾਡਾ ਇੰਨਾ ਧਰਤੀ ਦੇ ਉੱਤੇ ਡਿੱਗ ਪਿਆ ਪਸ਼ੂ ਦੇ, ਇਹ ਬਿਲਕੁਲ ਭਾਈ ਨਾ ਹੈ, ਤੁਹਾਡਾ ਪਸ਼ੂ ਹੰਡਰਡ ਪਰਸੈਂਟ ਨਹੀਂ ਰਹਿੰਦਾ। ਮੈਂ ਗਰੰਟੀ ਦਿੰਦਾ, ਮੈਂ ਗਰੰਟੀ ਸ਼ੁਦਾ ਕਹਿਣਾ ਵੀ ਤੁਹਾਡਾ ਪਸ਼ੂ ਖਾਲੀ ਆ, ਮਹੀਨਾ ਇੰਤਜ਼ਾਰ ਕਰਨ ਦਾ ਕੋਈ ਲੋੜ ਨਹੀਂ ਭਾਈ। ਖਾਸ ਕਰਕੇ ਐਚ ਐਫ ਗਾਈਆਂ ਨੂੰ ਮੇਰਾ ਪ੍ਰਤਿਆਇਆ, ਮੇਰੇ ਘਰੇ ਤਜਰਬਾ ਕੀਤਾ ਔਰ ਫੇਰ ਕੀ ਤਜਰਬਾ ਕੀਤਾ, ਜਿਹੜੀ ਮੈਂ ਚੀਜ਼ ਪਾਈ ਉਹਦਾ ਹੱਲ ਮੈਨੂੰ ਹੰਡਰਡ ਪਰਸੈਂਟ ਕਾਹਦੇ ਨਾਲ ਮਿਲਿਆ? ਸੁਹਾਗੇ ਨਾਲ ਤੇ ਕਾਲੀ ਮਿਰਚ ਨਾਲ। ਉਹਦਾ ਮੈਂ ਟੈਕਨੀਕ ਇਹ ਬਹੁਤ ਪਹਿਲਾਂ ਕੀਤਾ ਵਾ ਸੀ। ਉਹਨੇ ਜਿਵੇਂ ਆਹ ਰਪੀਟਰ ਗਾਈਆਂ ਦੇ ਖੂਨ ਆਉਣਾ, ਇਹਨੇ ਸੁਹਾਗੇ ਨੇ, ਆਹ ਸੁਹਾਗੇ ਨੇ ਤੇ ਕਾਲੀ ਮਿਰਚ ਨੇ, ਦੋ ਨੇ ਇਹਦਾ ਹੱਲ ਕੱਢਤਾ। ਫਿਰ ਉਹਨੂੰ ਭਾਈ ਤੁਸੀਂ ਪੰਜ ਖੁਰਾਕਾਂ ਖਾਲੀ ਆ ਉਹ ਗਾਂ, ਪੰਜ ਖੁਰਾਕਾਂ ਬਣਾ ਕੇ ਇਹਨੂੰ ਤੁਸੀਂ ਸਵੇਰ ਵੇਲੇ ਖਾਲੀ ਪੇਟ ਦੇ ਦਿਓ। ਦੋ ਘੰਟੇ ਨੀਰਾ ਨਹੀਂ ਪਾਉਣਾ। ਜਦੋਂ ਤੁਸੀਂ ਦੋ ਘੰਟੇ ਨੀਰਾ ਨਹੀਂ ਪਾਉਂਗੇ, ਦਿਓਗੇ ਇਸ ਨੂੰ, ਇਹ ਪਸ਼ੂ ਮੂਹਰੇ ਧਰੋਗੇ, ਪਸ਼ੂ ਖਾ ਜੂਗਾ। ਇਹਨੂੰ ਪੂਰਾ ਵਧੀਆ ਪਿਆਰ ਨਾਲ ਬਣਾ ਕੇ ਐਂ ਖਿੱਲਾਂ ਦੀ ਤਰ੍ਹਾਂ ਬਣ ਜੂਗਾ ਇਹ, ਫੁੜ ਫੁੜ ਕਰਕੇ। ਇਹ ਪਾਣੀ ਪੂਣੀ ਕੁਛ ਨਹੀਂ ਪਾਉਣਾ, ਕੱਲਾ ਕੜਾਹੀ 'ਚ ਚਲਾ ਕੇ ਇਹਨੂੰ ਮਤਲਬ ਖੁਰਚਣੇ ਨਾਲ ਹਿਲਾਈ ਜਾਣਾ ਤੇ ਬਣ ਜਾਣਾ ਇਹ। ਮਿਰਚ ਬਣਾ ਕੇ ਪਾ ਕੇ ਤੇ ਪੰਜ ਖੁਰਾਕਾਂ ਬਣਾ ਕੇ ਭਾਈ ਤੁਸੀਂ ਦੇ ਦਿਓ, ਸਫੀਸ਼ੈਂਟ ਹੋਊਗਾ। ਅਗਲੇ ਬਾਈ ਦਿਨ ਤੋਂ ਤੁਸੀਂ ਜਦੋਂ ਬਾਈ ਦਿਨ ਗਾਂ ਨੂੰ ਅਗਲੀ ਨੂੰ ਹੋ ਗਏ, ਮਤਲਬ ਤੁਹਾਡਾ ਇੱਕ ਨੂੰ, ਤੇ ਤੁਸੀਂ ਉਹ ਸੰਨ ਪੀੜ ਦੇ ਵਿੱਚ ਦੇਤਾ ਇਹ, ਫਿਰ ਤੁਸੀਂ ਏ ਆਈ ਕਰਾਓਗੇ, ਟੀਕਾ ਭਰਾਓਗੇ, ਹੰਡਰਡ ਪਰਸੈਂਟ ਤੁਹਾਡੀ ਉਹ ਪਸ਼ੂ ਰਹੂਗਾ। ਜਦੋਂ ਤੁਸੀਂ ਟੀਕਾ ਭਰਾ ਹਟੇ ਉਦੋਂ ਇਹ ਬਲੱਡ ਬਹੁਤ ਥੋੜਾ ਸਿੱਟੂਗਾ, ਬਿਲਕੁਲ ਇੰਨਾ ਕੁ। ਇਹਨੇ ਕੀ ਕਰਨਾ ਹੁੰਦਾ, ਇੱਥੇ ਹੀ ਬੱਚੇ ਨੇ ਬਣਨਾ ਹੈਗਾ। ਟੀਕਾ ਜਦੋਂ ਉਹ ਕਰਨਾ ਹੈ, ਇੱਥੇ ਬੱਚੇ ਨੇ ਬਣਨਾ। ਬੱਚਾ ਤਾਂ ਭਾਈ ਤੁਹਾਡਾ ਧਰਤੀ ਤੇ ਡਿੱਗ ਪਿਆ ਤੇ ਉਹ ਬੱਚਾ ਗਾਹਾਂ ਕੀ ਗਰੋਥ ਕਰੂਗਾ, ਕੀ ਬਣੂਗਾ, ਕਿਵੇਂ ਹੋਊਗਾ? ਇਹ ਭਾਈ ਖੋਜ ਹੁੰਦੀ ਆ। ਜਦੋਂ ਪਸ਼ੂ ਕੋਈ ਰਿਪੀਟਰ ਹੋ ਜਾਂਦਾ ਹੈ, ਫਿਰ ਇਹਦੇ ਤੇ ਤਜਰਬਾ ਹੁੰਦਾ ਹੈ। ਤਜਰਬਾ ਹੋ ਕੇ ਫਿਰ ਉਹਦੇ ਉੱਤੇ ਵੀਡੀਓ ਬਣਾਈ ਆ, ਬਿਲਕੁਲ ਆਪਦੇ ਘਰੇ ਹੀ ਤਜਰਬਾ ਕਰਕੇ ਫਿਰ ਮੈਂ ਤਿਆਰ ਕੀਤੀ ਆ ਵੀਡੀਓ। ਨਾ ਮੈਂ ਕਿਤੋਂ ਸੁਣੀ ਆ, ਨਾ ਮੈਂ ਕਿਤੋਂ ਲਈ ਆ, ਨਾ ਮੈਂ ਕਿਤੋਂ ਵੇਖੀ ਆ। ਇਹ ਵੀਡੀਓ ਮੈਂ ਆਪਦਾ ਤਜਰਬਾ ਕਰਕੇ ਵੱਛੀ ਦੇ ਉੱਤੇ ਵੀਡੀਓ ਕਰਕੇ ਤਜਰਬਾ ਫਿਰ ਮੇਰੇ ਮੈਂ ਬਣਾਈ ਆ। ਫਿਰ ਮੈਂ ਕਿਹਾ ਵੀ ਮੇਰੇ ਕਿਸਾਨ ਭਰਾਵਾਂ ਨੂੰ ਮੇਰੇ ਵੀਰਾਂ ਨੂੰ, ਡੈਰੀ ਫਾਰਮ ਵਾਲਿਆਂ ਨੂੰ ਇਹ ਮੈਂ ਤਜਰਬਾ ਅੱਗੇ ਵੰਡਾਂ, ਕਿਉਂ ਇਹ ਮੇਰਾ ਚੈਨਲ ਚੱਲ ਹੀ ਰਿਹਾ ਹੈ, ਚੈਨਲ ਨੂੰ ਤੁਸੀਂ ਭਰਪੂਰ ਹੰਗਾਰਾ ਦਿੰਦੇ ਹੋ। ਫਿਰ ਮੈਨੂੰ ਇਹਦੇ ਉੱਤੇ ਅੱਜ ਇਸ ਟੌਪਿਕ ਦੇ ਉੱਤੇ ਇਸ ਟੌਪਿਕ ਦੇ ਉੱਤੇ ਮੈਨੂੰ ਅੱਜ ਇਹ ਫਿਰ ਵੀਡੀਓ ਬਣਾਉਣੀ ਪਈ। ਇਹ ਮੈਂ ਅੱਜ ਵੀਡੀਓ ਤੁਹਾਡੇ ਵਾਸਤੇ ਬਣਾਈ ਆ, ਜਾਗਰੂਕ ਕਰਨ ਵਾਸਤੇ, ਮੇਰੇ ਵੀਰਾਂ ਨੂੰ ਸੁਨੇਹਾ ਦੇਣ ਵਾਸਤੇ ਇਹ ਮੈਂ ਅੱਜ ਵੀਡੀਓ ਬਣਾਈ ਹੈਗੀ। ਅਗਰ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਸੇਲ ਪਰਚੇਜ ਦੇ ਉੱਤੇ, ਕੋਈ ਮਸ਼ਹੂਰੀ ਦੇ ਉੱਤੇ, ਕੋਈ ਡੈਰੀ ਫਾਰਮ ਦੇ ਉੱਤੇ ਕੋਈ ਕਿਸੇ ਤਰ੍ਹਾਂ ਦੀ ਐਡ ਕਰਵਾਉਣੀ ਹੋਵੇ ਸਾਥੋਂ ਵੀ, ਮਤਲਬ ਮੇਰਾ ਹੈਗਾ ਨੜਿਨਵੇਂ, ਆਹ ਨੰਬਰ ਦਿੱਤਾ ਵਾ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਸੌ ਪੰਦਰਾਂ। ਇਹਦੇ ਤੇ ਤੁਸੀਂ WhatsApp number ਦੇ ਉੱਤੇ ਬੋਲ ਕੇ ਇਸ ਤਰ੍ਹਾਂ ਦਾ ਦੱਸ ਦਿਓ ਭਾਈ ਵੀ ਜਾਂ ਅਸੀਂ ਡੈਰੀ ਫਾਰਮ ਦੀ ਐਡ ਕਰਵਾਉਣੀ ਆ, ਜਾਂ ਅਸੀਂ ਕਿਸੇ ਦੀ ਮੱਝ ਦੀ ਵੀਡੀਓ ਬਣਾਉਣੀ ਆ, ਜਾਂ ਸੇਲ ਪਰਚੇਜ ਤੇ ਬਣਾਉਣੀ ਆ, ਜਾਂ ਕਿਸੇ ਵੀਰ ਭਰਾ ਨੇ ਕੋਈ ਨਵਾਂ ਡੈਰੀ ਫਾਰਮ ਕਰਵਾਉਣਾ ਹੈ, ਕੋਈ ਰਾਏ ਲੈਣੀ ਆ, ਸਾਡੇ ਜੋ ਸਾਡੀ ਸੇਵਾ ਹੈਗੀ ਉਹ ਸਾਡੇ ਲਾਇਕ ਅਸੀਂ ਤੁਹਾਡੇ ਨਾਲ ਜ਼ਰੂਰ ਕਿਸਾਨ ਭਰਾਵਾਂ ਨੂੰ ਚੱਲਾਂਗੇ ਅੱਗੇ। ਜਿਹੜੇ ਛੋਟੇ ਮੇਰੇ ਵੀਰ, ਮੇਰੇ ਪੁੱਤਰ ਗਾਹਾਂ ਵੱਧ ਰਹੇ ਆ, ਮੇਲੇ ਵੇਖ ਵੇਖ ਕੇ ਮੇਲਿਆਂ ਤੇ ਉਤਸ਼ਾਹ ਹੋ ਰਿਹਾ ਹੈਗਾ। ਜਦੋਂ ਭਾਈ ਤੁਸੀਂ ਮੇਰੇ ਨਾਲ ਸਹਿਯੋਗ ਦਿਓਗੇ, ਫਿਰ ਮੈਂ ਤੁਹਾਨੂੰ ਨਵੀਆਂ ਨਵੀਆਂ ਖੋਜਾਂ ਕਰਕੇ ਨਵੀਆਂ ਨਵੀਆਂ ਮੈਂ ਤਰੀਕਿਆਂ ਦੇ ਨਾਲ ਤੁਹਾਨੂੰ ਮੈਂ ਸਮਝਾ ਸਕਦਾ ਭਾਈ। ਬਹੁਤ ਬਹੁਤ Gurlabh Singh Bathinda ਵੱਲੋਂ ਧੰਨਵਾਦ।